ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਦੋ ਤਾਜ਼ੇ ਸੂਈਆਂ ਵਾ ਸਕੀਨ ਜਿੰਦ ਜਾਨ ਵਾਲੇ ਝੋਟੀਆਂ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਜੀ। ਪਿੰਡ ਈਨਾ ਬਾਜਵਾ ਜੀ, ਨਾਮ ਬੂਟਾ,
ਜ਼ਿਲ੍ਹਾ ਸੰਗਰੂਰ ਪੈ ਗਿਆ, ਪਿੰਡ ਆ ਗਿਆ ਆਪਣਾ ਸੇਖਾ ਝਲੂਰ ਦੇ ਨਜ਼ਦੀਕ ਹੈ ਨਾ।
ਜ਼ਿਲ੍ਹਾ ਸੰਗਰੂਰ ਜੀ। ਨਜ਼ਦੀਕ ਜੀ।
ਤੇ ਮੋਬਾਈਲ ਨੰਬਰ ਆਪਣਾ
ਨੜਿਨਵੇਂ ਇੱਕ ਤਰਤਾਲੀ ਜੀ ਅਠਾਹਠ ਜ਼ੀਰੋ ਸਤੱਤਰ,
ਨੜਿਨਵੇਂ ਇੱਕ ਤਰਤਾਲੀ ਅਠਾਹਠ ਜ਼ੀਰੋ ਸਤੱਤਰ।
ਅਠਾਹਠ ਜ਼ੀਰੋ ਸਤੱਤਰ ਜੀ। ਹਾਂਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਪਲੂਣ ਕੱਟੀ ਦੇਖਦੇ ਹਾਂ, ਇਹ ਦੰਦੋਂ ਕਿਵੇਂ ਆ?
ਦੰਦੋਂ ਦੁੱਗੀ ਹੈ ਜੀ।
ਦੁੱਗੀ। ਬੱਚਾ ਕਿਹੜਾ ਇਹਦਾ?
ਬੱਚਾ ਕੱਟੀ ਹੈ ਜੀ ਉਹ ਪਿਛਲੇ।
ਉਹ ਪਹਿਲੀ ਕੱਟੀ। ਕਿੰਨਾ ਦਿਨ ਹੋ ਗਿਆ ਸੂਈ ਨੂੰ ਅੱਜ?
ਸੂਈ ਨੂੰ ਅੱਜ ਅੱਠਵਾਂ ਨੌਵਾਂ ਦਿਨ ਆ ਜੀ।
ਦੁੱਧ ਕਿੰਨਾ ਕੁ ਹੁਣ?
ਦੁੱਧ ਤੇਰਾਂ ਕਿਲੋ ਹੈ ਜੀ।
ਪਲੂਣ ਕੱਟੀ ਥੱਲੇ ਅੱਠ ਨੌ ਸੂਈ ਥੱਲੇ ਤੇਰਾਂ ਲੀਟਰ ਹਾਜ਼ਰ ਆ।
ਹਾਂਜੀ।
ਮੰਨ ਕੇ ਚੱਲੀਏ ਬਾਰਾਂ ਲੀਟਰ ਦੋ ਟਾਈਮ ਚਵਾ ਕੇ ਦੇ ਦਾਂਗੇ, ਛੇ ਲੀਟਰ ਟਾਈਮ ਦਾ।
ਜਮਾ ਦਵਾਈ ਕੰਡੇ ਤੇ ਲਾ ਕੇ ਲੈ। ਹਾਂਜੀ, ਕੰਡੇ ਤੇ ਲਾ ਕੇ ਲੈ।
ਚੋਣ ਚੋਂ ਇੱਕ ਨੰਬਰ ਆ।
ਇੱਕ ਨੰਬਰ ਆ ਜੀ।
ਮੁੱਲ ਵਾੜੀ ਕੀ ਹੋਊਗਾ?
ਮੁੱਲ ਵਾਲੀ ਫੋਨ ਤੇ ਕਰ ਦਾਂਗੇ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਚੰਗਾ, ਪੂਰੀ ਸਿੰਗਾਂ ਦੀ ਸਕੀਨ ਤੇ ਬਾਰਾਂ ਲੀਟਰ ਚੋਣ ਵਾਲਾ ਦੁੱਧ ਇਹ ਥੱਲੇ ਹਾਜ਼ਰਾ ਛੇ ਲੀਟਰ ਟਾਈਮ ਦਾ। ਇਧਰ ਨੂੰ ਤੋਰਦੀ ਬਾਹਰ ਰੇਹੜੀ ਵਾਲੀ ਨੂੰ। ਤੇ ਛੇ ਲੀਟਰ ਟਾਈਮ ਦਾ ਦੁੱਧ, ਅੱਠਾਂ ਨੌਂ ਦਿਨਾਂ ਦੀ ਸੂਈ ਵੀ ਥੱਲੇ, ਪਿੱਛੇ ਕੱਟੀ ਆ, ਮੂੰਹੋਂ ਦੋ ਦੰਦ ਦਾ, ਨਸਲ ਜਾਤ ਬਰੀਡ ਫੁੱਲ, ਸਾਰਾ ਕੁਝ ਓਕੇ ਆ ਕੰਮ ਜਮਾ ਵਾ। ਮੋੜ ਲਿਆ ਵੀਰ ਮੇਰੇ। ਤੇ ਸਿੰਗ ਮੂੰਹ ਮੱਥੇ ਦੇਖੋ, ਕੋਈ ਬੰਦਾ ਆ ਕੇ ਨੁਕਸ ਦਾ ਕੱਢ ਨਹੀਂ ਸਕਦਾ ਵੀ ਇਹ 'ਚ ਕੋਈ ਨੁਕਸ ਆ, ਸੁਥਰਾ ਆ ਗਈ। ਤੇ ਲੇਵਾ ਲੂਵਾ ਦੇਖੋ ਜਮਾ, ਕਿਆ ਬਾਤਾਂ, ਸਾਫ ਸੁਥਰਾ। ਮੁੱਲ ਵਧੀਆ ਹੀ ਹੋਊ ਇਹਦਾ ਫੋਨ ਤੇ ਜਿਹੜਾ ਕਰਿਆ। ਤੇ ਝੋਟੀ ਵੀ ਬਾਰਾਂ ਲੀਟਰ ਜਿਹੜੀ ਅੱਠਵੇਂ ਦਿਨ ਪਲੂਣ ਕੱਢੀ ਜਾਂਦੀ ਆ, ਪਤਾ ਹੀ ਆਪਾਂ ਨੂੰ ਚੰਗਾ ਦੁੱਧ ਕੱਢੂਗੀ। ਤੇ ਵੀਰੇ ਅੰਦਾਜ਼ਾ ਜਿਹਾ ਵੀ ਕਿੱਥੋਂ ਤੱਕ ਜਾ ਵੜੂ ਵੱਧ ਤੋਂ ਵੱਧ ਇਹ?
ਲੋਕਾਂ ਵਾਂਗੂ ਵੀਰੇ ਢਾਈ ਤਿੰਨ ਲੱਖ ਕਰਦੇ ਨਹੀਂ, ਇੱਕ ਪਝੱਤਰ ਦੀ ਕੱਟੀ ਦੇਵਾਂਗੇ।
ਇੱਕ ਲੱਖ ਪਝੱਤਰ ਹਜ਼ਾਰ ਦੀ ਬਾਰਾਂ ਲੀਟਰ ਚਵਾ ਕੇ ਦੇਵਾਂਗੇ।
ਹਾਂ, ਬਾਰਾਂ ਦੇ ਲੀਟਰ ਚਵਾ ਕੇ ਦੇਵਾਂਗੇ।
ਤੇ ਦੁੱਧ ਪਾ ਦੂ ਫਿਰ ਪੰਦਰਾਂ।
ਪੰਦਰਾਂ ਆਰਾਮ ਨਾਲ ਪਾਉ ਵੀਰੇ।
ਸੋ ਪੰਦਰਾਂ ਲੀਟਰ ਆਰਾਮ ਨਾਲ ਪਾ ਦੂ। ਇੱਕ ਮਣੀ ਹੱਕੀ ਨੂੰ ਇਹ ਚੱਡਾ ਨਹੀਂ ਦਿਖਿਆ ਮਾਰ ਕੇ। ਇੱਕ ਲੱਖ ਪਝੱਤਰ ਹਜ਼ਾਰ ਦੇ ਵਿੱਚ ਤੁਹਾਨੂੰ ਬਾਰਾਂ ਲੀਟਰ ਦੁੱਧ ਮਿਣ ਕੇ ਦਿੱਤਾ ਜਾਣਾ। ਤੇ ਲੇਵਾ ਲੂਵਾ ਦੇਖੋ ਝੋਟੀ ਦਾ, ਝੋਟੀ ਪੂਰੀ ਅਸਲਾ। ਜਿਹੜੇ ਵੀਰ ਭਾਲਦੇ ਕਿ ਚੰਗੀ ਸਕੀਨ ਝੋਟੀ ਲੈਣੀ ਹੈ। ਤੇ ਗਾੜੀ ਪਛਾੜੀ ਇੱਕੋ ਜਮਾ, ਆਪ ਤਾਂ ਨਹੀਂ ਪੁੱਛਿਆ ਕਿਹੜੇ ਟੀਕੇ ਦੀ ਹੈਗੀ ਇਹ?
ਜਮਾ ਇੱਕੋ ਹੀ ਹੈ ਵੀਰੇ। ਇਹ ਮਨਤੀ ਦੀ ਹੈ ਵੀਰੇ।
ਅੱਛਾ, ਮੈਂ ਉਨੱਤੀ ਦੱਸਿਆ ਆਪਾਂ ਨੂੰ। ਤੇ ਪਿੱਛੇ ਦੀ ਆ ਹੈਗੀ ਕੱਟੀ ਹਨਾ?
ਹਾਂਜੀ।
ਠੀਕ ਹੈ। ਤੇ ਅੱਗੇ ਦੋ ਨੰਬਰ ਜਿਹੜੀ ਝੋਟੀ ਦੇਖਦੇ ਆ,
ਇਹ ਆ ਦੂਜਾ ਸੂਆ ਵੀਰੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਇਹਨੂੰ ਚੌਥਾ ਪੰਜਵਾਂ ਦਿਨ, ਨਾੜੂਆ ਨਾਲ ਆ ਕੱਟੀ ਦੀ।
ਇਹਦੇ ਪਿੱਛੇ ਵੀ ਕੱਟੀ ਹੈ ਨਾ?
ਹਾਂਜੀ।
ਨਾੜੂਆ ਨਾਲ ਆ ਜਮਾ, ਚੌਥਾ ਪੰਜਵਾਂ ਦਿਨ ਸੂਈ ਨੂੰ ਆ। ਕਿੰਨਾ ਦੁੱਧ ਹਾਜ਼ਰ ਆ ਚੋਣ ਵਾਲਾ?
ਇਹ ਥੱਲੇ ਹੁਣ ਚੌਦਾਂ ਕਿਲੋ ਆ ਵੀਰੇ, ਕਹਾਉਣ ਨੂੰ ਪੰਦਰਾਂ ਸੋਲਾਂ ਕਹਾ ਲਓ।
ਸੱਤ ਲੀਟਰ ਟਾਈਮ ਦਾ ਹਾਜ਼ਰ।
ਹਾਂਜੀ।
ਤੇ ਅੰਦਾਜ਼ਾ ਵੀ ਕਿੱਥੋਂ ਤੱਕ ਜਾ ਸਕਦੀ ਆ?
ਇਹਦਾ ਮੁੱਲ ਤਾਂ ਵੀਰੇ ਇੱਕ ਨੱਬੇ ਕਰਦੇ ਆ ਵੀ ਇੱਕ ਪਝੱਤਰ ਦੀ ਦੇ ਦਾਂਗੇ ਆਪਾਂ।
ਇੱਕ ਲੱਖ ਪਝੱਤਰ ਹਜ਼ਾਰ ਦੀ। ਤੇ ਦੁੱਧ ਕਿੰਨਾ ਮੰਨ ਕੇ ਚੱਲੇ ਵੀ ਕਿੰਨਾ ਕੁ ਦੇ ਦੂ ਤੁਹਾਡੇ ਹਿਸਾਬ ਨਾਲ?
ਹਾਂ ਜੀ, ਬਸ। ਦੁੱਧ ਵੀਹ ਲੀਟਰ ਦੇ ਦੂ ਵੀਰੇ।
ਮੰਨ ਕੇ ਚੱਲੀਏ ਵੀ ਅਠਾਰਾਂ ਉੱਨੀ ਲੀਟਰ ਵਾਲੀ ਹੈਗੀ ਆ।
ਹਾਂ, ਜਮਾ ਖੁੱਲੀ ਆ ਜੀ।
ਇੱਕ ਲੱਖ
ਨਾੜੂ ਤੇ ਬੱਚਾ ਜੀ ਹੁਣ ਚੌਦਾਂ ਕਿਲੋ ਆ।
ਇੱਕ ਲੱਖ ਪਝੱਤਰ ਹਜ਼ਾਰ ਜੋੜੇ ਦਾ ਭਾਅ ਹੋ ਗਿਆ ਸਾਢੇ ਤਿੰਨ ਲੱਖ ਰੁਪਈਆ।
ਹਾਂਜੀ।
ਸਾਢੇ ਤਿੰਨ ਚ ਜੇ ਕੋਈ ਜੋੜਾ ਲੁੱਕ ਜਾਇ ਹੋ ਜੂਗੀ ਮਾੜੀ ਮੋਟੀ।
ਹਾਂ, ਆਪਾਂ ਮਾਨਤਾਨ ਕਰ ਦਾਂਗੇ।
ਚੋਣ ਚਵਾ ਇੱਕ ਨੰਬਰ ਆ, ਤੋਰੀ ਬਾਹਰ ਨੂੰ ਇਹਨੂੰ।
ਇੱਕ ਨੰਬਰ ਆ ਜੀ।
ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ ਸਾਫ ਸੁਥਰਾ, ਇੱਕ ਲੱਖ ਪਚੱਤਰ ਹਜ਼ਾਰ ਰੁਪਇਆ ਕੀਮਤ ਆ ਤੇ ਦੁੱਧ ਚੌਦਾਂ ਚਵਾ ਕੇ ਦੇਵਾਂਗੇ ਹੁਣ ਆਪਾਂ।
ਹਾਂ ਜੀ ਵੀਰੇ, ਦੋ ਡੰਗ ਚੋਲੇ, ਚਾਰ ਡੰਗ ਚੋਲੇ।
ਸੋ ਦੋ ਡੰਗ ਚਾਰ ਡੰਗ ਚੋਲੇ, ਕਿਉਂਕਿ ਭਾਅ ਵੀ ਇੱਕ ਲੱਖ ਸੱਤਰ ਪਝੱਤਰ ਹਜ਼ਾਰ ਵਾਲੇ ਚੋਈਆਂ ਜਾਂਦੀਆਂ ਹੈਗੀਆਂ। ਤੇ ਲੇਵਾ ਲੂਵਾ ਦੇਖੋ ਸਾਫ ਸੁਥਰਾ ਸੋਹਣਾ, ਜਿੰਦ ਜਾਨ ਜਮਾ ਐਟ ਵਰਗਾ ਲੇਵਾ। ਤੇ ਸਵੇਰ ਦਾ ਟਾਈਮ ਆ, ਚਵਾਈ ਇਹਨਾਂ ਦੀ ਹਜੇ ਹੋਣੀ ਆ। ਟਾਈਮ ਵੱਜ ਗਿਆ ਘੱਟੋ ਘੱਟ ਮੰਨ ਕੇ ਚਲੋ ਵੀ ਸਵਾ ਅੱਠ ਸਾਢੇ ਅੱਠ ਹੋ ਗਏ ਜਮਾ, ਕਿਉਂਕਿ ਚਵਾਈ ਕਰਨੀ ਕਰਕੇ। ਤੇ ਬਾਕੀ ਦੇਖੋ ਥਣ ਥੁਣ ਸੋਹਣਾ ਸਾਫ ਸੁਥਰਾ ਤੇ ਚੋਣ ਚਵਾ ਦੀ ਵੀਰ ਦੱਸਦੇ ਇੱਕ ਨੰਬਰ ਆ। ਤੇ ਸਿੰਗ ਮੂੰਹ ਮੱਥਾ ਦੇਖੋ ਸਾਫ ਸੁਥਰਾ, ਇੱਕ ਲੱਖ ਪਚੱਤਰ ਹਜ਼ਾਰ ਰੁਪਿਆ ਕੀਮਤ ਆ। ਪਿੱਛੇ ਇਹਦੇ ਕੱਟੀ ਆ। ਸੋ ਦੋਨਾਂ ਪਿੱਛੇ ਬੱਚੇ ਕੱਟੀਆਂ ਗਏ, ਸੂਈਆਂ ਸਵਾਈਆਂ ਚਵਾ ਕੇ ਤੁਹਾਨੂੰ ਦਿੱਤੀਆਂ ਜਾਣੀਆਂ। ਹਵਾਨਾ ਆਪਣੇ ਦੇ ਉੱਪਰ ਫੇਰ ਦਿਖਾ ਦਿੰਦੇ ਆ। ਸੋ ਦੇਖੋ ਥਣ ਲੇਵਾ, ਚਾਰੇ ਥਣ ਨਿਖੜਵੇਂ ਸਾਫ ਸੁਥਰੇ। ਤੇ ਇੱਕੋ ਸਾਂਖ ਜੀ ਆ ਮਾੜੀ, ਉਹ ਤੇ ਨਹੀਂ ਕੁਛ ਹੁੰਦਾ।
ਕੁਛ ਨਹੀਂ ਹੁੰਦਾ ਜੀ ਉਹ ਚੋਂ, ਉਹਦੀ ਗਾਰੰਟੀ ਆਪਣੀ ਫੁੱਲ ਜੀ।
ਨਹੀਂ, ਉਹਦਾ ਕੋਈ ਨੁਕਸਾਨ ਨਹੀਂ।
ਠੀਕ ਹੈ, ਸਾਂਖ ਵੈਸੇ ਹੀ ਹੈ ਹਨਾ।
ਉਹਦਾ ਪੈਸੇ ਆ ਜੀ।
ਠੀਕ ਹੈ, ਸੋ ਦੋ ਦਿਖਾ ਤੇ ਆਪਾਂ ਤੁਹਾਨੂੰ ਪਲੂਣ ਤੇ ਦੂਜਾ ਸੂਆ ਸਕੀਨ ਝੋਟੇ ਸੂਈਆਂ। ਸੋ ਵੀਰੇ, ਇੱਕ ਆਪਾਂ ਤੁਹਾਨੂੰ ਤੋਕੜ ਮੈਂ ਦਿਖਾਉਣੇ ਪਏ ਆ ਤੇ ਇਹਦਾ ਡਾਟਾ ਕੀ ਹੈ ਜੀ?
ਇਹ ਸਾਢੇ ਤਿੰਨ ਮਹੀਨੇ ਦੀ ਗੱਭਣ ਆ ਜੀ।
ਸੂਆ ਤਾਂ ਹੋਤੀ ਜੇ ਉਹ ਤਾਂ ਸੂਈ ਵੀ।
ਹਾਂਜੀ ਹਾਂ, ਤੀਜਾ ਹੈ।
ਤੀਜਾ ਸੂਆ ਜੀ।
ਥੋੜੀ ਗਰੋਥ ਛੋਟੀ ਹੈ।
ਅੱਛਾ, ਵਜਨ 'ਚ ਛੋਟੀ ਪੈਂਦੀ ਕੱਦ ਜਣਾ।
ਹਾਂਜੀ ਹਾਂ, ਕੱਦ ਵੀ ਛੋਟੀ ਆ, ਊਂ ਸਾਫ ਸੁਥਰੀ ਚਵਾਈ ਇੱਕ ਨੰਬਰ।
ਸਾਢੇ ਤਿੰਨ ਮਹੀਨਿਆਂ ਦੀ ਗੱਭਣ ਤੇ ਬੱਚਾ ਹੈਗਾ
ਹਾਂਜੀ।
ਬੱਚਾ ਨਹੀਂ ਹੈਗਾ ਜੀ।
ਨਹੀਂ, ਬੱਚਾ ਨਹੀਂ ਹੈ ਜੀ।
ਤੇ ਮਿਲਦੀ ਕਿਵੇਂ ਆ?
ਪਹਾੜੇ ਤੇ ਹੈ ਜੀ, ਮਿਲਦੀ ਬੁੜੀ ਨੂੰ।
ਠੀਕ ਹੈ, ਦੁੱਧ ਕਿੰਨਾ?
ਦੁੱਧ ਹੈਗਾ ਜੀ ਛੇ ਤੋਂ ਸੱਤ ਦੇ ਵਿੱਚ।
ਭਾਅ ਇਹਦਾ ਕੀ ਆ?
ਭਾਅ ਇਹਦਾ ਜੀ ਹੈਗਾ ਸੱਠ ਹਜ਼ਾਰ, ਮਾਨਤਾਨ ਹੋ ਜੂਗਾ।
ਬਾਬਾ ਪਚਵੰਜਾ ਹੀ ਦੇ ਦਾਂਗੇ।
ਹਾਂਜੀ।
ਸੋ ਵੀਰੋ, ਪਚਵੰਜਾ ਹਜ਼ਾਰ ਦੀ ਵੀਰ ਕਹਿੰਦੇ ਦੇ ਦਾਂਗੇ, ਕਢਾ ਦੇ ਗੇੜਾ ਜੇ ਤੁਰਦੀ ਆ ਤਾਂ। ਤੇ ਛੋਟੀ ਮੈਂ ਆ ਕੱਦ ਕਾਠ ਦੀ ਵਜਨ ਚ, ਤੇ ਤਾਂ ਜੋ ਮੁੱਲ ਹੈਗਾ ਪਚਵੰਜਾ ਹਜ਼ਾਰ।
ਹਾਂਜੀ ਹਾਂ,
ਦੁੱਧ ਇੱਕ ਟਾਈਮ ਚੋਂ ਕਿ ਦੋ ਟਾਈਮ?
ਦੋਏ ਟਾਈਮ।
ਮੰਨ ਲਾ ਦੋ ਢਾਈ ਕਿਲੋ ਆ।
ਹਾਂ ਜੀ, ਚਵਾਈ ਕਰੀ ਆ ਤਿੰਨ ਤਿੰਨ ਲੀਟਰ ਦਾ ਦੁੱਧ ਕਰਾ ਕੇ ਤੋਲ ਦੀ।
ਠੀਕ ਆ। ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।